ਲੁਧਿਆਣਾ ਦੇ ਸਾਹਿਬਾਨਾ ਪਿੰਡ ਦੇ ਵਿੱਚ ਪੁਲਿਸ ਅਤੇ ਇੱਕ ਗੈਂਗਸਟਰ ਦੇ ਵਿੱਚ ਮੁੱਠਭੇੜ ਹੋਈ ਹੈ ਔਰ ਇਹੀ ਉਹ ਥਾਂ ਹੈ ਜਿੱਥੇ ਸੁਨਸਾਨ ਜਗ੍ਹਾ ਦੇ ਉੱਤੇ ਪੁਲਿਸ ਨੂੰ ਗੁਪਤ ਸੂਚਨਾ ਦੇ ਆਧਾਰ ਤੇ ਪਤਾ ਲੱਗਿਆ ਸੀ ਕਿ ਇੱਕ ਗੈਂਗਸਟਰ ਸ਼ਿਵ ਉਹ ਐਕਟਿਵਾ ਤੇ ਸਵਾਰ ਹੋ ਕੇ ਇੱਧਰ ਨੂੰ ਆ ਰਿਹਾ ਤੇ ਪੁਲਿਸ ਨੇ ਘੇਰਾਬੰਦੀ ਕੀਤੀ, ਜਿਸ ਦੌਰਾਨ ਉਸਨੇ ਪੁਲਿਸ ਤੇ ਫਾਇਰਿੰਗ ਕੀਤੀ। ਜਵਾਬੀ ਕਾਰਵਾਈ ਦੇ ਵਿੱਚ ਪੁਲਿਸ ਨੇ ਵੀ ਫਾਇਰਿੰਗ ਕੀਤੀ ਔਰ ਜਿਹੜਾ ਗੈਂਗਸਟਰ ਹੈ ਉਹ ਜ਼ਖਮੀ ਹੋਇਆ, ਉਸ ਨੂੰ ਲੁਧਿਆਣਾ ਦੇ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ। ਸੋ ਇਹ ਮਾਮਲਾ ਪੁਨੀਤ ਬੈਂਸ ਦੇ ਨਾਲ ਜੁੜਿਆ, ਗੈਂਗਸਟਰ ਦੇ ਨਾਲ। ਉਸ ਦੇ ਘਰ ਦੇ ਵਿੱਚ ਫਾਇਰਿੰਗ ਕੀਤੀ ਸੀ ਚਾਰ ਕੁ ਹਮਲਾਵਰਾਂ ਨੇ, ਉਸ ਤੋਂ ਬਾਅਦ ਤਿੰਨ ਜਿਹੜੇ ਹਮਲਾਵਰ ਉਹ ਗ੍ਰਿਫਤਾਰ ਕਰ ਲਏ ਸੀ ਪੁਲਿਸ ਨੇ, ਪਰ ਹਜੇ ਇੱਕ ਜਿਹੜਾ ਹੈ ਉਹ ਲੋੜੀਂਦਾ ਸੀ। ਸੋ ਕਈ ਸੰਗੀਨ ਮਾਮਲੇ ਦਰਜ ਹੈ, ਕਈ ਕਤਲ ਦੇ ਮਾਮਲੇ ਦਰਜ ਹੈ, ਕਈ ਫਰੋਤੀ ਦੇ ਮਾਮਲੇ ਦਰਜ ਹੈ, ਲੁੱਟਾਂ ਖੋਹਾਂ ਦੇ ਮਾਮਲੇ ਦਰਜ ਹੈ। ਸੋ ਇਹ ਜਿਹੜੀ ਤੁਸੀਂ ਥਾਂ ਦੇਖ ਰਹੇ ਹੋ, ਕਿਉਂਕਿ ਗੋਲੀਆਂ ਦੇ ਨਿਸ਼ਾਨ ਵੀ ਹੈ ਦੀਵਾਰ ਤੇ, ਔਰ ਪੁਲਿਸ ਇਸ ਪੂਰੇ ਮਾਮਲੇ ਤੇ ਜਾਂਚ ਵਿੱਚ ਜੁਟੀ ਹੈ। ਪੁਲਿਸ ਪ੍ਰੈਸ ਕਾਨਫਰੰਸ ਵੀ ਕਰ ਸਕਦੀ ਹੈ। ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਮੌਕੇ ਤੇ ਸੀ ਔਰ ਇਹ ਪੂਰਾ ਮਾਮਲਾ ਇੱਕ ਪੁਨੀਤ ਬੈਂਸ ਗੈਂਗਸਟਰ ਨਾਮ ਦੇ ਉਸਦੇ ਘਰ ਦੇ ਉੱਤੇ ਫਾਇਰਿੰਗ ਹੋਈ ਸੀ ਔਰ ਆਪਸ ਦੇ ਵਿੱਚ ਰੰਜਿਸ਼ ਜਿਹੜਾ ਮਾਮਲਾ ਸੀ ਦੋ ਗੈਂਗ ਦੇ ਵਿੱਚ। ਸੋ ਤਿੰਨ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਸੀ ਔਰ ਇੱਕ ਦੀ ਭਾਲ ਜਾਰੀ ਸੀ। ਮੇਰੇ ਨਾਲ ਜਿਹੜੇ ਪੁਲਿਸ ਦੇ ਸੀਨੀਅਰ ਅਧਿਕਾਰੀ ਹੈ ਇੱਥੇ ਜਿਹੜੇ ਇਸ ਵੇਲੇ ਮੌਜੂਦ ਹੈ, ਉਹਨਾਂ ਨਾਲ ਗੱਲਬਾਤ ਕਰਾਂਗੇ। ਇਹ ਕਿਵੇਂ ਪਤਾ ਲੱਗਿਆ ਪੁਲਿਸ ਨੂੰ, ਗੁਪਤ ਸੂਚਨਾ ਮਿਲੀ ਸੀ ਕਿ ਇੱਥੇ ਉਹ ਸ਼ਿਵ ਜਾ ਰਿਹਾ ਸਕੂਟਰੀ ਦੇ ਉੱਤੇ ਜਿਹੜਾ ਗੈਂਗਸਟਰ ਸੀ?
ਜੀ, ਇਹ ਸਾਡੇ ਕੋਈ ਵੀਹ ਤਰੀਕ ਨੂੰ ਇੱਕ ਇਨਸੀਡੈਂਟ ਹੋਇਆ ਸੀ ਪੁਲਿਸ ਸਟੇਸ਼ਨ ਡਿਵੀਜ਼ਨ ਨੰਬਰ ਦੋ ਦੇ ਏਰੀਆ ਦੇ ਵਿੱਚ। ਪੁਨੀਤ ਜਿਹੜਾ ਬੈਂਸ ਹੈਗਾ, ਉਹਦੇ ਘਰ ਦੇ ਉੱਪਰ ਫਾਇਰਿੰਗ ਕੀਤੀ ਸੀ ਛੇ ਅਨਨੋਨ ਗੈਂਗਸਟਰਾਂ ਨੇ। ਉਹਦੇ ਸਬੰਧ ਵਿੱਚ ਸਾਡੇ ਵੱਲੋਂ ਐਫ ਆਈ ਆਰ ਨੰਬਰ ਪੰਤਾਲੀ ਦਰਜ ਰਜਿਸਟਰ ਕਰਕੇ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਗਈ ਸੀ। ਇਸ ਕੇਸ ਦੇ ਵਿੱਚ ਚਾਰ ਦੋਸ਼ੀ ਨੋਮੀਨੇਟ ਹੋਏ ਸੀ, ਜਿਨ੍ਹਾਂ ਦੇ ਵਿੱਚ ਤਿੰਨ ਦੋਸ਼ੀਆਂ ਨੂੰ ਅਸੀਂ ਪਰਸੋਂ ਲੇਟ ਨਾਈਟ ਅਰੈਸਟ ਕਰ ਲਿਆ ਸੀ ਚੀਮਾ ਚੌਂਕ ਦੇ ਨੇੜਿਓਂ। ਉਦੋਂ ਇਹ ਦੋਸ਼ੀ ਵੀ ਉਹਨਾਂ ਦੇ ਨਾਲ ਸੀ, ਸੁਮਿਤ ਵੀ, ਇਹ ਉੱਥੋਂ ਸਕਿਪ ਹੋ ਗਿਆ ਸੀ, ਜਿਹਨੂੰ ਪਰਸੋਂ ਦੀ ਹੀ ਲੁਧਿਆਣਾ ਦੀਆਂ ਵੱਖ-ਵੱਖ ਜਿਹੜੀਆਂ ਪੁਲਿਸ ਟੀਮਾਂ ਨੂੰ ਅਰੈਸਟ ਕਰਨ ਵਾਸਤੇ ਰ- ਲੱਗੀਆਂ ਸੀ ਸ਼ਹਿਰ ਦੇ ਵਿੱਚ। ਤੇ ਅੱਜ ਸਵੇਰ ਸਾਨੂੰ ਲੀਡ ਮਿਲੀ ਸੀ ਕਿ ਇਹ ਸ਼ਾਹਵਾਣਾ ਪਿੰਡ ਹੈਗਾ ਚੰਡੀਗੜ੍ਹ ਰੋਡ ਦੇ ਨੇੜੇ, ਵੀ ਇੱਥੇ ਲੁਕਿਆ ਹੋਇਆ ਹੈ। ਅਸੀਂ ਜਦੋਂ ਸਵੇਰੇ ਸਾਡੀ ਟੀਮ ਨਾਲ ਚੌਂਕੀ ਇੰਚਾਰਜ ਸੀ ਜਨਕਪੁਰੀ, ਅਸੀਂ ਇੱਥੇ ਆਏ ਤੇ ਅਸ- ਅਸੀਂ ਇਹਨੂੰ ਦੇਖਿਆ ਤੇ ਸਾਨੂੰ ਪੁਲਿਸ ਪਾਰਟੀ ਨੂੰ ਦੇਖ ਕੇ ਇਹਨੇ ਪੁਲਿਸ ਦੇ ਉੱਪਰ ਜਿਹੜਾ ਹੈਗਾ ਅਟੈਕ ਕੀਤਾ। ਸਾਡੀ ਸਰਕਾਰੀ ਗੱਡੀ ਦੇ ਉੱਪਰ ਫਾਇਰ ਵੀ ਲੱਗਿਆ ਇੱਕ।
ਹੂੰ
ਤੇ ਅਸੀਂ ਇਹਨੂੰ ਜਿਹੜਾ ਹੈਗਾ ਸਰੈਂਡਰ ਕਰਨ ਲਈ ਕਿਹਾ ਮੈਂ ਖੁਦ, ਪਰ ਇਹਨੇ ਸਰੈਂਡਰ ਕਰਨ ਦੀ ਬਜਾਏ ਫਿਰ ਦੁਬਾਰਾ ਜਿਹੜੀ ਹੈਗੀ ਹੈ ਪੁਲਿਸ ਤੇ ਫਾਇਰਿੰਗ ਕੀਤੀ।
ਉਹਦੀ ਗੋਲੀ ਕਿੱਥੇ ਲੱਗੀ ਹੈ?
ਉਹਦੇ ਲੱਤ ਦੇ ਉੱਪਰ ਲੱਗੀ।
ਦਾਖਲ ਹੈ ਹਸਪਤਾਲ।
ਜੀ, ਸਿਵਲ ਹਸਪੀਟਲ ਉਹਨੂੰ ਰੈਫਰ ਕੀਤਾ ਹੈ।
ਅੱਛਾ, ਇਹ ਇਹ ਜਿਹੜਾ ਪੂਰਾ ਮਾਮਲਾ ਹੈ ਤੁਸੀਂ ਕਹਿ ਰਹੇ ਹੋ ਪੁਨੀਤ ਬੈਂਸ ਦੇ ਨਾਲ ਜੁੜਿਆ, ਇਹ ਜਦੋਂ ਤੁਹਾਨੂੰ ਸੂਚਨਾ ਮਿਲੀ ਤਾਂ ਪੂਰਾ ਘੇਰਾਬੰਦੀ ਕਰਕੇ ਇਹਨੂੰ ਗ੍ਰਿਫਤਾਰ ਕਰਨ ਦੀ ਕੋਸ਼ਿਸ਼ ਕਰ ਰਹੇ ਸੀ?
ਜੀ, ਇਹਨੂੰ ਸਰੈਂਡਰ ਕਰਨ ਲਈ ਪੂਰਾ ਮੌਕਾ ਦਿੱਤਾ, ਪਰ ਇਹਨੇ ਪੁਲਿਸ ਤੇ ਫਾਇਰਿੰਗ ਕੀਤੀ, ਤਾਂ ਸਾਨੂੰ ਜਿਹੜਾ ਜਵਾਬੀ ਫਾਇਰਿੰਗ।
ਇਹਦੇ ਕੋਲ ਅਸਲਾ ਕੀ ਮਿਲਿਆ?
ਹਾਂਜੀ, ਇਹਦੇ ਕੋਲ ਬੱਤੀ ਬੋਰ ਦਾ ਇੱਕ ਜਿਹੜਾ ਹੈਗਾ ਪਿਸਟਲ ਸੀ, ਉਹ ਮਿਲਿਆ।
ਹੂੰ ਇਸ ਪੂਰੇ ਮਾਮਲੇ ਦੇ ਵਿੱਚ ਹੋਰ ਕੀ ਜਾਂਚ ਚੱਲ ਰਹੀ ਹੈ, ਕਿਉਂਕਿ ਕਿੰਨੇ ਕੁ ਮਾਮਲੇ ਦਰਜ ਸੀ ਇਹਨਾਂ ਉੱਤੇ?
ਜਿਹੜੇ ਇਹਦੇ ਨਾਲ ਦੇ ਕੋਈ ਕੋਈ ਫੜੇ, ਉਹਨਾਂ ਦੇ ਉੱਤੇ ਦੋ ਤੋਂ ਤਿੰਨ ਐਫ ਆਈ ਆਰ ਫਿਲਹਾਲ ਪਤਾ ਲੱਗਿਆ ਦਰਜ ਹੋਈਆਂ। ਹੋਰ ਵੀ ਅੱਗੇ ਇਨਵੈਸਟੀਗੇਸ਼ਨ ਚੱਲ ਰਹੀ ਹੈ ਇਹਨਾਂ ਦੀ, ਕਿੰਨੇ ਕਿੰਨੇ ਐਫ ਆਈ ਆਰ।
ਸੋ ਜਾਂਚ ਚੱਲ ਰਹੀ ਹੈ ਔਰ ਜਾਂਚ ਤੋਂ ਬਾਅਦ ਹੀ ਪੁਲਿਸ ਇਸ ਹੋਰ ਮਾਮਲੇ ਦੇ ਵਿੱਚ ਵੱਡੇ ਖੁਲਾਸੇ ਕਰੇਗੀ। ਪਰ ਜਿਸ ਤਰ੍ਹਾਂ ਦੇ ਨਾਲ ਗੋਲੀਆਂ ਦੇ ਨਿਸ਼ਾਨ ਹੈ, ਇਹ ਆਪਣੇ ਆਪ ਦੇ ਵਿੱਚ ਜਿਸ ਤਰ੍ਹਾਂ ਦੇ ਨਾਲ ਪੰਜਾਬ ਦੇ ਵਿੱਚ ਕਈ, ਕਿਉਂਕਿ ਪੁਲਿਸ ਐਨਕਾਊਂਟਰ ਕਰ ਰਹੀ ਹੈ ਗੈਂਗਸਟਰਾਂ ਦੇ, ਇੱਕ ਮੈਸੇਜ ਵੀ ਹੈ ਪੁਲਿਸ ਵੱਲੋਂ ਕਿ ਜਿਹੜਾ ਕ੍ਰਾਈਮ ਫ੍ਰੀ ਪੰਜਾਬ ਬਣਾਉਣਾ ਹੈ ਔਰ ਇਸੇ ਨੂੰ ਆਧਾਰ ਮੰਨ ਕੇ ਇਹ ਜਿਹੜੀ ਪੁਲਿਸ ਵੱਲੋਂ ਕਾਰਵਾਈ।
ਚਾਰ ਬੰਦੇ ਆਇਡੈਂਟੀਫਾਈਡ ਸੀਗੇ ਜੀ, ਤਿੰਨ ਬੰਦੇ ਆਪਾਂ ਫੜ ਲਏ ਸੀਗੇ।
ਹਾਂਜੀ
ਥੋੜ੍ਹੇ ਦਿਨ ਪਹਿਲਾਂ ਇਹਨਾਂ ਨੇ ਇੱਕ ਵਾਰਦਾਤ ਕੀਤੀ ਸੀਗੀ ਤੇ ਪੰਜ ਛੇ ਪਰਚੇ ਇਹਨਾਂ ਤੇ ਪਹਿਲਾਂ ਵੀ ਦਰਜ ਹੈ ਤੇ ਲੰਡਾ ਹਰੀਕੇ ਜਿਹੜਾ ਹੈ, ਉਹਦੇ ਐਸੋਸੀਏਟਸ ਹੈ। ਇੱਕ ਬੰਦਾ ਇਹਨਾਂ ਵਿੱਚੋਂ ਡਾਇਰੈਕਟਲੀ ਉਹਦੇ ਨਾਲ ਗੱਲ ਕਰਦਾ ਹੈ।
ਹਾਂਜੀ
ਫਿਰੌਤੀ, ਮਰਡਰ, ਅਟੈਂਪਟ ਟੂ ਮਰਡਰ ਦੇ ਅ, ਵਾਰਦਾਤਾਂ ਇਹਨਾਂ ਨੇ ਕੀਤੀਆਂ ਹੋਈਆਂ।
ਹਾਂਜੀ।
ਤਿੰਨ ਬੰਦੇ ਆਪਾਂ ਪਹਿਲਾਂ ਫੜ ਲਏ ਸੀਗੇ ਤੇ ਉਹਨਾਂ ਦੀ ਸ਼ਨਾਖਤ ਤੇ ਇੱਕ ਇੱਕ ਬੰਦਾ ਜਿਹੜਾ ਇਹਨਾਂ ਦਾ ਐਸੋਸੀਏਟ ਸੀਗਾ, ਇੱਥੇ ਛੁਪਿਆ ਹੋਇਆ ਸੀਗਾ ਤੇ ਜਦ ਪੁਲਿਸ ਨੇ ਘੇਰਾ ਪਾਇਆ ਤੇ ਇਹਦੇ ਕੋਲ ਵੈਪਨ ਸੀਗਾ, ਇਹਨੇ ਫਾਇਰਿੰਗ ਕੀਤੀ ਤੇ ਪੰਜ ਛੇ ਰਾਊਂਡ ਪੁਲਿਸ ਵੱਲੋਂ ਫਾਇਰ ਹੋਏ, ਪੰਜ ਛੇ ਰਾਊਂਡ ਇਸ ਵੱਲੋਂ ਵੀ ਫਾਇਰ ਹੋਏ ਤੇ ਕ੍ਰਿਟੀਕਲੀ ਇੰਜਰਡ ਇਹ ਹੋ ਗਿਆ ਜੀ ਤੇ ਇਹਨੂੰ ਸ਼ਿਫਟ ਕਰ ਕਰਤਾ ਆਪਾਂ ਸਿਵਲ ਹਸਪੀਟਲ 'ਚ।
ਆ ਸਰ,
ਸਰ, ਤੁਸੀਂ ਜਦੋਂ ਜੁਆਇਨ ਕੀਤਾ ਸੀ, ਤੁਸੀਂ ਗੈਂਗਸਟਰ ਨੂੰ ਸਾਫ਼ ਕਿਹਾ ਸੀਗਾ ਵੀ ਇੱਥੋਂ ਦੀ ਤੁਹਾਡੀ ਜਗ੍ਹਾ ਹੈ ਨਹੀਂ ਲੁਧਿਆਣਾ 'ਚ।
ਜੀ।
ਤੁਹਾਡੇ ਜੁਆਇਨ ਕਰਦੇ ਹੀ ਆਹ ਵਾਰਦਾਤ ਹੋਈ।
ਹੱਦ ਤੋਂ ਵਾਰ ਮਿਲ ਗਿਆ ਨਾ, ਦੇਖੋ ਜੀ।
ਜੀ, ਤੁਸੀਂ ਆਉਣ ਵਾਲੇ ਟਾਈਮ 'ਚ ਗੈਂਗਸਟਰ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਹਾਂਜੀ।
ਕਿਉਂਕਿ ਗੈਂਗਸਟਰ ਬਹੁਤ ਜ਼ਿਆਦਾ ਸਕਰੀय ਹੈ ਲੁਧਿਆਣਾ ਦੇ ਵਿੱਚ।
ਨਹੀਂ, ਗੈਂਗਸਟਰ ਬਸ ਆਈ ਆਈ ਹੱਲ ਹੋਣਾ ਜਿਹੜਾ ਅੱਜ ਹੋਇਆ।
ਸਿੱਧਾ ਦੋ।
ਕਿੰਨੇ ਸਰ ਇਹਨਾਂ ਦੇ ਪਹਿਲਾਂ ਵੀ ਪਰਚੇ, ਕਿੰਨੇ
ਪ- ਪਰਚੇ
ਕਿੰਨੇ ਕੁ ਮਾਮਲੇ
ਕੁ ਦਰਜ?
ਹੈ, ਪੰਜ ਛੇ ਪਰਚੇ ਤਾਂ ਆਇਡੈਂਟੀਫਾਈ ਹੋਏ ਹੈ।
ਕੀ ਕੀ ਨਾਮ ਹੈਗਾ ਜਿਹੜਾ ਜੀ?
ਅ, ਸੁਮਿਤ ਨਾਮ, ਸੁਮਿਤ ਸੁਮਿਤ ਜਿਹੜਾ ਅੱਜ ਫੜਿਆ ਜਿਹੜਾ।
ਆ?
ਕਿੰਨੇ ਕਿੰਨੇ ਕੇਸਾਂ ਚੋਂ ਲੋੜੀਂਦਾ ਸੀਗਾ ਜੀ ਇਹ?
ਇਹ ਦੋ ਤਿੰਨ ਕੇਸ ਤਾਂ ਆਇਡੈਂਟੀਫਾਈ ਹੋਏ ਹੈ, ਬਾ- ਬਾਕੀ ਤੁਹਾਨੂੰ ਪ੍ਰੈਸ ਨੋਟ 'ਚ ਆਪਾਂ ਦੱਸ ਦੇਂਗੇ ਡਿਟੇਲ 'ਚ।
ਆ ਸਰ, ਕਿੰਨੇ ਕੁ ਫਾਇਰ ਉਹਦੇ ਵੱਲੋਂ ਕੀਤੇ ਗਏ, ਕਿੰਨੀ ਕ੍ਰਾਸ ਫਾਇਰਿੰਗ?
ਚਾਰ ਚਾਰ ਸ਼ਾਇਦ ਉਹ- ਉਹਦੇ ਵੱਲੋਂ ਹੋਏ ਹੈ ਤੇ ਛੇ ਸਾਡੇ ਵੱਲੋਂ ਹੋਏ ਹੈ।
ਹਾਂਜੀ।
ਤੇ ਕੋਈ ਪੁਲਿਸ ਕਰਮੀ ਤਾਂ ਨਹੀਂ ਜ਼ਖਮੀ ਹੋਇਆ ਜੀ?
ਨਹੀਂ, ਕੋਈ ਪੁਲਿਸ ਕਰਮੀ ਜ਼ਖਮੀ ਨਹੀਂ ਹੋਇਆ। Thank you, thank you.